ਹੈਲੋ ਐਵਰੀਵਨ, ਤੋਂ ਇੱਕ ਹੋਰ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਤੋ ਕੀ ਹਾਲ ਹੈ ਸਾਰਿਆਂ ਦਾ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਣਗੇ ਆਪਣੇ ਘਰ ਵਿੱਚ। ਤੇ ਮੇਰੇ ਲਾਗੇ ਹੈ Mannat। ਮੈਂ ਤੇ ਚਲੋ ਪੰਜਾਬੀ ਬੋਲ ਲੈਂਦਾ, ਇਹਨੂੰ ਪਤਾ ਨਹੀਂ ਪੰਜਾਬੀ ਆਉਂਦੀ ਹੈ ਕਿ ਨਹੀਂ ਆਉਂਦੀ। ਆਉਂਦੀ ਆ?
नो।
ਇਸ ਨੂੰ ਨਾ ਪੰਜਾਬੀ ਨਹੀਂ ਆਉਂਦੀ, ਇਹ ਲਿਖ ਲੈਂਦੀ ਆ ਪਰ ਇਹਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ, ਇਹਨੂੰ ਹਿੰਦੀ ਬੋਲਣੀ ਆਉਂਦੀ ਹੈ।
नो।
ਅਸੀਂ ਤੁਹਾਨੂੰ ਇੱਕ ਚੀਜ਼ ਵਿਖਾਉਂਦੇ ਹਾਂ। ਅਸੀਂ ਲਿਆਂਦਾ ਸੀ ਟਰਾਈਪੋਡ, ਅਸੀਂ ਉਹਦੀ ਵੀਡੀਓ ਵੀ ਬਣਾਈ ਸੀ ਤੇ ਇਹ ਜੇ ਇੱਕ ਹਫ਼ਤਾ ਜਾਂ 10 ਦਿਨ ਹੋਏ ਹੋਣੇ ਆ ਉਹ, ਪਰ ਉਹ ਟਰਾਈਪੋਡ ਦਾ ਹੋ ਗਿਆ ਨੁਕਸਾਨ, ਟਰਾਈਪੋਡ ਪੂਰਾ ਟੁੱਟ ਚੁੱਕਾ ਹੈ।
अनबॉक्सिंग।
ਤੇ ਮੈਨੂੰ ਲੱਗਦਾ ਕਿ ਯਾਰ ਜਿਹੜੀਆਂ ਆਪਾਂ ਔਨਲਾਈਨ ਚੀਜ਼ਾਂ ਮੰਗਵਾਉਂਦੇ ਆ ਨਾ, ਇੰਨੀਆਂ ਖਰਾਬ ਹੁੰਦੀਆਂ ਹੈ, ਕੋਈ ਉਹਨਾਂ 'ਚ ਕੁਆਲਿਟੀ ਨਹੀਂ ਹੁੰਦੀ, ਬਸ ਔਨਲਾਈਨ ਵਾਲੇ ਭੇਜ ਦਿੰਦੇ ਨੇ। ਇਹ ਕੰਮ ਸੌਖਾ ਕਿ ਚਲੋ ਤੁਹਾਨੂੰ ਘਰ ਬੈਠੇ ਬੈਠੇ ਨਾ ਸਭ ਕੁਛ ਮਿਲ ਜਾਂਦਾ ਹੈ, ਪਰ ਕੁਆਲਿਟੀ ਬਹੁਤ ਜ਼ਿਆਦਾ ਹੀ ਘਟੀਆ ਹੁੰਦੀ ਆ। ਅਜੇ 10 ਦਿਨ ਵੀ ਨਹੀਂ ਹੋਏ ਹੋਣੇ ਮੇਰੇ ਹਿਸਾਬ ਨਾਲ, ਘੱਟੋ ਘੱਟ ਮੇਰੇ ਹਿਸਾਬ ਨਾਲ 7 ਜਾਂ 8 ਦਿਨ ਹੋਏ ਹੋਣੇ ਆ ਟਰਾਈਪੋਡ ਆਏ ਨੂੰ। ਪਹਿਲਾਂ ਤਾਂ 10 ਦਿਨ ਉਹਨੂੰ ਆਉਣ 'ਤੇ ਲੱਗ ਗਏ, ਵੇਖੋ ਆਉਣ 'ਤੇ ਇੰਨਾ ਟਾਈਮ ਲੱਗਿਆ ਉਹਨੂੰ, 10 ਦਿਨ ਆਉਣ 'ਤੇ ਲੱਗੇ ਆ, ਡਿਲੀਵਰੀ ਆਉਣ 'ਤੇ, ਪਰ ਉਹ 10 ਦਿਨ ਵੀ ਨਹੀਂ ਚੱਲਿਆ। ਅਤੇ ਇਹ ਹਾਲ ਹੈ ਔਨਲਾਈਨ ਚੀਜ਼ਾਂ ਮੰਗਵਾਉਣ ਦਾ। ਉਹ ਅਸੀਂ ਮੰਗਵਾਇਆ ਸੀ ਮੀਸ਼ੋ ਤੋਂ।
मीशो।
ਮੀਸ਼ੋ ਦੀ ਕੰਪਨੀ ਮੈਨੂੰ ਲੱਗਦਾ ਐਡੀ ਭੈੜੀ ਹੈ, ਇੰਨੀ ਜਾਅਲੀ ਕੰਪਨੀ ਹੈ ਨਾ, ਕੋਈ ਵੀ ਉਹਨਾਂ ਤੋਂ ਚੀਜ਼ ਮੰਗਵਾ ਲਓ ਨਾ, ਇੱਕ ਹਫ਼ਤਾ ਵੀ ਨਹੀਂ ਉਹ ਚੀਜ਼ ਕੱਢਦੀ। ਪਿੱਛੇ ਜਿਹੇ ਨਾ ਅਸੀਂ Mannat ਦੇ ਮੰਗਵਾਏ ਸੀ ਕੱਪੜੇ, ਮੰਗਵਾਏ ਸੀ, ਕੱਪੜੇ ਮੰਗਵਾਏ ਸੀ, ਕਿਵੇਂ ਕੀ ਕੀ ਹੋਇਆ ਸੀ ਉਹਨੂੰ?
Frock. वो मैंने मेरी साइज की मंगाई थी और वो ज़्यादा लंबी आ गई, मेरे पैरों तक आ गई, फिर हमको उसको कट करना पड़ा।
ਉਸਦੀ Mannat ਦੀ ਸਾਈਜ਼ ਦੀ ਮੰਗਾਈ ਸੀ ਤੇ ਲੰਬੀ ਭੇਜਤੀ, ਤੇ ਕੱਪੜਾ ਵੀ ਐਡਾ ਭੈੜਾ ਸੀ ਨਾ, ਹੱਥ ਲੱਗਦਾ ਸੀ, ਐਂ ਲੱਗਦਾ ਪਤਾ ਨਹੀਂ ਕੀ ਕੱਪੜਾ ਵਾ ਤੇ ਕੀ ਆ, ਕਿ ਇਹੋ ਜਿਹੀਆਂ ਚੀਜ਼ਾਂ ਭੇਜਦੇ ਨੇ ਮੀਸ਼ੋ ਵਾਲੇ।
और अब मैंने मीशो से स्कर्ट मंगाई है, अब देखते हैं छोटी आएगी या बड़ी आएगी। अगर सही आएगी तो मैं अनबॉक्सिंग की वीडियो भी बनाऊंगी।
ਤੇ ਤੁਹਾਨੂੰ ਅਸੀਂ ਨਾ ਆਪਣਾ ਟਰਾਈਪੋਡ ਵਿਖਾਉਂਦੇ ਹਾਂ, ਉਹਦਾ ਕੀ ਹਾਲ। ਹੁਣ ਤੇ ਅਸੀਂ ਚਲੋ ਜੋੜਨ ਦੀ ਨਾ ਉਹਨੂੰ ਕੋਸ਼ਿਸ਼ ਕਰਦੇ ਪਏ ਹਾਂ ਕਿ ਸ਼ਾਇਦ ਜੋੜੀ ਜਾਵੇ, ਕਿਉਂਕਿ ਪੈਸੇ ਵੀ ਖਰਚੇ ਨੇ, ਮੂਡ ਵੀ ਆਫ ਹੁੰਦਾ ਕਿ ਯਾਰ ਪੈਸੇ ਖਰਚ ਕੇ ਚੀਜ਼ ਲੈਂਦੀ ਹੋਵੇ ਤੇ ਹਫ਼ਤਾ ਵੀ ਨਾ ਕੱਢੇ।
कल भी हमारा पोपट हुआ था।
ਤੇ ਆਹ ਵੇਖੋ, ਇਹ ਰਿਹਾ ਟਰਾਈਪੋਡ, ਵੇਖੋ ਲਾਗੇ ਉਹਦੇ ਗਮ ਪਈ ਹੈ, ਫੈਵਿਕਵਿਕ ਨਾਲ ਅਸੀਂ ਜੋੜਦੇ ਪਏ, ਹੁਣ ਉਸ ਤਰ੍ਹਾਂ ਤੇ ਜੁੜਨਾ ਨਹੀਂ ਹੈ। ਤੇ ਆਹ ਵੇਖੋ ਇੱਕ ਡੰਡੀ ਇਹ ਆ, ਆਹ ਵੇਖੋ ਸਟੈਂਡ ਟੁੱਟ ਗਿਆ ਉਹਦਾ।
अरे इसका रिमोट है, रिमोट तो सही है,
ਰਿਮੋਟ ਹੈ ਇਸਕੇ ਸਾਥ ਨਾ, ਇਹਦੇ ਨਾਲ ਉਹ ਵੀ ਲੱਗੀ ਸੀ ਫਲੈਸ਼, ਪਰ ਫਲੈਸ਼ ਵੀ ਏਡੀ ਜਾਲੀ ਲਾ ਕੇ ਭੇਜੀ ਅਗਲਿਆਂ ਨੇ, ਮੀਸ਼ੋ ਵਾਲਿਆਂ ਨੇ।
एक दिन भी नहीं चली है। देखो यहाँ पे इसका बटन है।
ਆਲਾ ਕੀ ਕਰਦੀ Mannat?
ਜੇ ਤੇ ਇਹਨੂੰ ਚਾਰਜਿੰਗ ਲਗਾ ਦਈਏ ਤੇ ਇਹਦੀ ਫਲੈਸ਼ ਜਗ ਪੈਂਦੀ ਆ, ਜੇ ਚਾਰਜਿੰਗ ਬੰਦ ਕਰ ਦਈਏ ਨਾ ਤੇ ਇਹਦੀ ਫਲੈਸ਼ ਵੀ ਨਾ ਬੰਦ ਹੋ ਜਾਂਦੀ ਆ। ਪਤਾ ਨਹੀਂ ਏਡਾ ਨਖੇਦੇ ਭੇਜਿਆ। ਮੈਂ ਤਾਂ ਸੋਚਦਾ ਇਹਨਾਂ ਨੂੰ ਮੈਂ ਰਿਵਿਊ ਪਾ ਕੇ ਭੇਜਾਂ ਕਿ ਜੇ ਤੁਸੀਂ ਚੀਜ਼ ਭੇਜਣੀ ਹੈ ਕੋਈ ਚੰਗੀ ਚੀਜ਼ ਭੇਜਿਆ ਕਰੋ। ਪੂਅਰ ਕੁਆਲਿਟੀ ਦੀ ਇਹਨਾਂ ਨੇ ਟਰਾਈਪੋਡ ਭੇਜਿਆ ਸਾਨੂੰ, ਪੂਅਰ, ਪੂਅਰ ਤੋਂ ਵੀ ਪੂਅਰ ਕੁਆਲਿਟੀ ਦਾ। ਤੇ ਅਸੀਂ ਨਾ ਹੁਣ ਬਾਹਰ ਆ ਗਏ ਆ ਆਪਣੀ ਲੋਬੀ 'ਚ, ਤੇ Mannat ਨਾ cycle ਚਲਾਉਣ ਲੱਗੀ ਆ। ਆਉਂਦਾ ਨਹੀਂ ਉਹਨੂੰ ਚਲਾਉਣਾ, ਨਵੀਂ ਨਵੀਂ ਸਿੱਖਦੀ ਪਈ ਆ। ਪਹਿਲਾਂ ਤੇ ਸਾਈਡ 'ਤੇ ਨਾ ਸਪੋਰਟ ਲੱਗੀਆਂ ਹੁੰਦੀਆਂ ਸੀਗੀਆਂ ਤੇ ਚਲਾਉਂਦੀ ਸੀ, ਹੁਣ ਕਿ ਸਪੋਰਟਸ ਲਾ ਦਿੱਤੇ ਹੋਏ ਸਪੋਰਟਸ ਟਾਇਰ, ਤੇ ਵੇਖਦੇ ਹੁਣ ਚਲਾ ਪਾਉਂਦੀ ਆ ਕਿ ਨਹੀਂ ਚਲਾ ਪਾਉਂਦੀ। ਹਾਂ, ਚਲਾ ਲੇਂਗੀ?
चला लूंगा। 3 2 1।
ਚਲਾ ਜਾ, ਆ ਜਾ। ਨਹੀਂ, ਅਜੇ ਨਹੀਂ ਆਈ ਜਾਚ।
ਮੋੜ ਨੂੰ।
ਚੱਲ ਚਲਾ ਕੇ ਵਿਖਾ। ਉਹ ਵੇਖੀ, ਚੱਲ ਚੱਲ ਚੱਲ। ਨਹੀਂ ਯਾਰ, ਅਜੇ ਨਹੀਂ ਆਇਆ ਮੈਨੂੰ ਲੱਗਦਾ Mannat ਨੂੰ cycle ਚਲਾਉਣਾ। ਚੱਲ ਚੱਲ ਚੱਲ। ਹਾਂ, ਚਲਾ ਲਿਆ, ਚਲਾ ਲਿਆ, ਚੱਲ ਚੱਲ ਚੱਲ, ਜ਼ੋਰ ਲਾ ਜ਼ੋਰ। ਚਲਾ ਲਿਆ, ਚਲਾ ਲਿਆ, ਸਿੱਧਾ ਸਿੱਧਾ ਚਲਾ। ਆ ਗਿਆ ਗਾਇਸ, ਮੈਨੂੰ ਤਾਂ ਲੱਗਦਾ ਚਲਾ ਲੈਂਦੀ ਆ। ਆ ਵੇਖੋ, ਆ ਜਾ ਆ ਜਾ। ਹੁਣ ਵੇਖਦੇ ਹਾਂ ਵਾਪਸ ਆਇਆ ਜਾਂਦਾ ਕਿ ਨਹੀਂ। ਹਾਂ, ਵੈਰੀ ਗੁੱਡ, ਵੈਰੀ ਗੁੱਡ। ਸਿੱਧਾ ਚਲਾ ਲੈ। ਹਾਂ, ਤੇਜ਼ ਤੇਜ਼। ਯਾਰ ਗਾਇਸ, Mannat ਨੇ cycle ਚਲਾ ਲਿਆ, ਹੁਣ ਆਪਾਂ ਚਲਾ ਕੇ ਵੇਖਦੇ ਆ ਕਿ ਆਪਣੇ ਕੋਲ cycle ਚੱਲਦਾ ਕਿ ਨਹੀਂ ਚੱਲਦਾ। ਵੈਸੇ ਤੇ ਮੈਂ ਬਾਹਰ ਨਹੀਂ ਚਲਾਉਣਾ, ਘਰ ਦੇ ਅੰਦਰ ਹੀ ਚਲਾ ਕੇ ਵੇਖਣਾ ਲੋਬੀ 'ਚ। ਵੇਖਦੇ ਹਾਂ ਹੁਣ, ਕਦੀ ਚਲਾਇਆ ਨਹੀਂ, ਬਹੁਤ ਟਾਈਮ ਹੋ ਗਿਆ cycle ਚਲਾਏ ਨੂੰ। ਚਲਾ ਕੇ ਦੇਖਦੇ ਹਾਂ। ਯਾਰ ਛੋਟਾ ਆ ਇਸ ਲਈ ਨਹੀਂ ਚੱਲਦਾ, ਛੋਟਾ ਹੈ ਯਾਰ cycle, ਬੱਚਿਆਂ ਵਾਲਾ ਹੈ।
ये देखो, तो मिष्टी दीदी का चला के देख लो।
ਚਲੋ ਫਿਰ ਤੋਂ ਟਰਾਈ।
<laughs> हिल रहा है बहुत ज़्यादा आपके लिए। मैंने तो एक मिनट में चला लिया।
Cycle ਨਾ ਛੋਟਾ ਹੈਗਾ, ਇਸ ਲਈ ਨਹੀਂ ਚੱਲਦਾ। तो गाइस, ਚਾਹ ਵੀ हमने ਪੀ ਲਈ ਆ, cycle ਵੀ ਚਲਾ ਲਿਆ। ਹੁਣ Mannat ਨਾ ਕ੍ਰਿਕਟ ਵਗੈਰਾ ਖੇਡਣ ਦੇ ਆ, ਤੁਹਾਨੂੰ ਵੀ ਦਿਖਾਉਂਦੇ ਆ। ਆ ਦੇਖੋ, ਆ ਬੱਚਿਆਂ ਦਾ ਕ੍ਰਿਕਟ ਮੈਚ ਚੱਲਣ ਡਿਆ ਹੈ। Mannat ਕਰਦੀ ਪਈ ਬੈਟਿੰਗ ਔਰ ਜੇ ਦੇਖੋ Mannat ਦੀ ਫਰੈਂਡ। ਓਏ ਹੋਰ ਯਾਰ, ਜਦੋਂ ਛੋਟੇ ਸੀ ਨਾ, ਅਸੀਂ ਵੀ ਬੜਾ ਖੇਡਦੇ ਰਹੇ। ਉਹ ਜੰਨਤ ਵੀ ਕ੍ਰਿਕਟ ਖੇਡਣ ਦੀ। ਜੰਨਤ, ਮੈਨੂੰ ਵੀ ਖਿਡਾਓ। ਹੈਂ, ਬੋਲ ਖੇਡ ਲੈ। गेंद कहाँ है? गेंद, गेंद कहाँ है? बॉल कहाँ है? ਬੋਲ ਕਿੱਥੇ ਆ? ਮਿਸ਼ਟੀ ਪਾਸ ਹੈ। ਮਿਸ਼ਟੀ ਕਹਾਂ ਹੈ? ਹਾਂ ਯਾਰ, ਸਾਡੀ ਵੀ ਨਾ ਕਿਸੇ ਟਾਈਮ ਤੇ ਨਾ ਫੇਵਰਟ ਗੇਮ ਸੀ। ਸਾਰਾ ਦਿਨ ਅਸੀਂ ਵੀ ਨਾ ਕ੍ਰਿਕਟ ਹੀ ਖੇਡਦੇ ਰਹਿਣਾ, ਕ੍ਰਿਕਟ ਹੀ ਖੇਡਦੇ ਰਹਿਣਾ। ਪਰ ਅੱਜ ਕੱਲ੍ਹ ਦੇ ਬੱਚੇ ਸਾਰਾ ਦਿਨ ਨਾ ਫੋਨ ਤੋਂ ਹੀ ਨਹੀਂ ਬਾਹਰ ਨਿਕਲਦੇ। ਫੋਨ ਚਲਾ ਲਿਆ, ਟੀਵੀ ਦੇਖ ਲਿਆ। ਆਹ ਵੇਖੋ, ਆਹ ਮੇਰਾ ਫਰੈਂਡ ਆ ਇੱਧਰ, ਪਬਜੀ ਚੱਲਣ ਦੀ ਆ। ਕਿੰਨੇ ਬੰਦੇ ਮਾਰਤੇ ਹੈਂ? ਅਜੇ ਤੱਕ ਦੋ ਬੰਦੇ ਮਾਰੇ ਨੇ। ਪਤਾ ਨਹੀਂ ਉਹ ਇਹਨਾਂ ਨੇ ਮਾਰੇ ਨੇ ਕਿ ਆਪੇ ਮਰੇ ਨੇ। ਤੇ ਹੁਣ ਅਸੀਂ ਨਾ ਚੱਲਦੇ ਹਾਂ ਥੋੜ੍ਹਾ ਸਾ ਬਾਜ਼ਾਰ, ਥੋੜ੍ਹਾ ਜਿਹਾ ਘੁੰਮ ਫਿਰ ਆਈਏ, ਫਿਰ ਤੁਹਾਨੂੰ ਆ ਕੇ ਮਿਲਦੇ ਹਾਂ। ਤੇ ਉਸ ਤੋਂ ਪਹਿਲਾਂ ਨਾ ਭਾਬੀ ਪੂਜਾ ਕਰਨ ਲੱਗੇ ਨੇ, ਤੁਹਾਨੂੰ ਵੀ ਵਿਖਾਉਂਦੇ ਹਾਂ। ਤੇ ਮੰਦਰ ਤੁਹਾਨੂੰ ਵਿਖਾਇਆ ਹੀ ਹੋਇਆ ਪਹਿਲਾਂ। ਤੇ ਜੋਤ ਜਗਾਉਣ ਲੱਗੇ ਆ। ਹਰ ਹਰ ਮਹਾਦੇਵ ਸ਼ੰਭੂ। ਰੋਜ਼ ਜੋਤ ਸਾਡੇ ਘਰ ਗਾਇਸ ਰੋਜ਼ ਹੀ ਜਗਦੀ ਹੈ ਤੇ ਅੱਜ ਉਹ ਜਗਣ ਲੱਗੀ ਹੈ। ਤੇ ਘਰ ਆ ਗਏ ਆ।
ਮੈਂ ਕਿਹਾ ਬਾਪੂ ਕਿਹੜੀ ਫਰਿੱਜ ਦੀ ਗੱਲ ਕਰਨਾ? ਕਹਿੰਦਾ ਤੇਰੇ ਵਾਲੇ ਦੀ ਫਰਿੱਜ ਦੀ।
ਤੇ ਅੱਜ ਨਾ ਅੰਮ੍ਰਿਤਸਰ ਚ ਬਲੈਕ ਆਊਟ ਹੋਣਾ ਸੀ ਤੇ ਬਲੈਕ ਆਊਟ ਵੀ ਹੋ ਗਿਆ, ਸਾਰਿਆਂ ਦੀ ਲਾਈਟ ਆਫ ਹੋ ਗਈ ਆ।
ਮੈਂ ਕਿਹਾ ਪੇਚਿਆਂ ਦੀ, ਮੈਂ ਕਿਹਾ ਲੱਕੜ ਵੀ ਪਈ ਹੋਵੇ ਨਾ, ਮੈਂ ਕਿਹਾ ਜਨਾਨੀ ਉਹ ਵੀ ਸਾਂਭ ਛੱਡਦੀ ਆ, ਤੇ ਮੈਂ ਕਿਹਾ ਉਹਦੀ ਦਾਜ ਦੀ ਫਰਿੱਜ ਆ।
ਇੱਥੇ ਵੀ ਸਾਰੀਆਂ ਲਾਈਟਾਂ ਆਫ ਕੀਤੀਆਂ, ਸਿਰਫ ਕਿਚਨ ਦੀ ਲਾਈਟ ਜਗਦੀ ਪਈ ਆ।
ਆਹੋ, ਦਾਜ ਮਿਲਿਆ
ਕਿਚਨ 'ਚ ਬਣਦਾ ਪਿਆ ਡਿਨਰ। ਅੱਜ ਬਣਦੀ ਪਈ ਹੈ ਮੂੰਗੀ ਮਸਰ ਕੀ ਦਾਲ, ਫੇਵਰਟ ਹੈ ਵੈਸੇ, ਵਧੀਆ ਹੁੰਦੀ ਆ।
ਟੀਵੀ ਮਿਲਿਆ ਸੀ, ਐਲਈਡੀ ਮਿਲੀ ਸੀ, ਬੈੱਡ ਮਿਲੇ ਸੀ, ਫਰਿੱਜ ਮਿਲੀ ਸੀ, ਮਸ਼ੀਨ ਮਿਲੀ ਸੀ, ਕੱਪੜੇ ਧੋਣ ਵਾਲੀ, ਸਾਰਾ ਸਮਾਨ ਮਿਲਿਆ ਸੀ।
ਤੁਹਾਨੂੰ ਮੈਂ ਬਲੈਕ ਆਊਟ ਦਾ ਅਸਰ ਵੀ ਵਿਖਾਉਣਾ ਕਿ ਅੱਜ ਪੰਜਾਬ ਵਿੱਚ ਸਾਰਿਆਂ ਦੇ ਘਰ ਕਿੰਨਾ ਕੁ ਅੰਧੇਰਾ ਹੋਇਆ ਹੈ।
ਭੱਜਣ ਭਜਾਉਣ ਵਾਂਗੂ ਹੋਇਆ ਸੀ। ਬਾਅਦ 'ਚ ਜਿਹੜਾ ਮੈਨੂੰ ਸਮਾਨ ਆਇਆ ਸੀ ਨਾ ਬਾਅਦ ਚ, ਉਹ ਮੈਨੂੰ ਆਇਆ ਸੀ ਮਹੀਨੇ ਬਾਅਦ, ਉਹ ਵੀ ਮੈਡਮ ਨੇ ਦਿੱਤਾ ਸੀ, ਡੀਸੀ ਮੈਡਮ ਨਹੀਂ ਆ, ਉਹਨੇ ਦਿੱਤਾ ਸੀ।
ਇਹ ਦੇਖੋ, ਬਸ ਇੱਕ ਟਿਊਬ ਹੈ ਆਹ ਲੱਗ ਰਹੀ ਹੈ, ਜਾਂ ਇੱਥੇ ਡਿਨਰ ਬਣ ਰਿਹਾ ਹੈ ਜੀ ਦੇਖੋ, ਜਾਂ ਉਹ ਮੰਦਿਰ ਦੀ ਇੱਕ ਲਾਈਟ ਤੁਹਾਨੂੰ ਜਗਦੀ ਨਜ਼ਰ ਆਉਣੀ ਆ।
ਕਹਿੰਦੇ ਸਮਾਨ ਲੈ ਕੇ ਆਓ, ਅਸੀਂ ਤਾਂ ਕੁਝ ਮੰਗਿਆ ਹੀ ਨਹੀਂ।
ਤੇ ਆ ਜਾਨੂ ਖਲੋਤਾ ਹੈ। ਜਾਨੂ, क्या पी रहा है?
ਹੈਲੋ ਕਰ ਦੋ, ਹੈਲੋ ਗਾਇਸ। ਚਾਰੇ ਪਾਸੇ ਅੰਧੇਰਾ ਹੀ ਅੰਧੇਰਾ ਹੈ, ਪੂਰਾ ਬਲੈਕ ਆਊਟ ਹੈ। ਮੈਂ ਬਸ ਆਪਣੇ ਫੋਨ ਦੀ ਫਲੈਸ਼ ਜਗਾਈ ਹੋਈ ਹੈ ਕਿ ਤੁਹਾਨੂੰ ਮੇਰਾ ਫੇਸ ਨਜ਼ਰ ਆਵੇ ਤੇ ਤੁਹਾਨੂੰ ਮੈਂ ਵਿਖਾਵਾਂ। ਚੰਦਰਮਾ ਚਮਕ ਰਿਹਾ ਹੈ ਉੱਪਰ, ਬਾਕੀ ਬਹੁਤ ਜ਼ਿਆਦਾ ਅੰਧੇਰਾ ਹੈ। ਆਹ ਦੇਖੋ, ਕਿਤੇ ਕੋਈ ਲਾਈਟ, ਇੱਕ ਉਹ ਛੋਟੀ ਜਿਹੀ ਲਾਈਟ ਲੱਗੀ ਸਾਹਮਣੇ ਬਸ, ਬਾਕੀ ਸਭ ਕਿਤੇ ਕੋਈ ਲਾਈਟ ਨਹੀਂ ਹੈ। ਤੇ ਅੰਮ੍ਰਿਤਸਰ 'ਚ ਅੱਜ ਹੋ ਗਿਆ ਬਲੈਕ ਆਊਟ। ਵੈਸੇ ਤਾਂ ਅੱਧੇ ਘੰਟੇ ਦਾ ਹੋਣਾ ਸੀ ਯਾਰ, 8 ਵਜੇ ਤੋਂ ਲੈ ਕੇ 8:30 ਵਜੇ ਤੱਕ ਕਹਿੰਦੇ ਸੀ, ਪਰ ਹੁਣ 8:30 ਤੋਂ ਉੱਪਰ ਟਾਈਮ ਹੋ ਗਿਆ। ਪਤਾ ਨਹੀਂ ਕੀ ਚੱਕਰ ਹੈ, ਹੁਣ ਕਿਉਂ ਬਲੈਕ ਆਊਟ ਕਰਦੇ ਪਏ ਨੇ। ਵੈਸੇ ਤਾਂ ਕਹਿੰਦੇ ਸੀ ਇੰਡੀਆ ਪਾਕਿਸਤਾਨ 'ਚ ਸੀਜ਼ ਫਾਇਰ ਹੋ ਚੁੱਕਾ ਹੈ, ਲੇਕਿਨ ਅੱਜ ਫਿਰ ਬਲੈਕ ਆਊਟ ਕੀਤਾ ਹੈ। 2 ਦਿਨ ਪਹਿਲਾਂ ਵੀ ਮੋਕ ਡਰਿਲ ਵਗੈਰਾ ਵੀ ਹੋਣੀ ਸੀ, ਉਹ ਤਾਂ ਹੋਈ ਨਹੀਂ ਹੈ। ਹੁਣ ਕਹਿੰਦੇ ਸ਼ਾਇਦ 3 ਤਰੀਕ ਨੂੰ ਮੋਕ ਡਰਿਲ ਹੋਏਗੀ ਅਤੇ 3 ਤਰੀਕ ਨੂੰ ਫਿਰ ਇੱਕ ਵਾਰੀ ਬਲੈਕ ਆਊਟ ਹੋਏਗਾ। ਅਤੇ ਦੇਖਦੇ ਹਾਂ ਕੀ ਬਣਦਾ ਇੰਡੀਆ ਪਾਕਿਸਤਾਨ ਦੇ ਵਿਚਾਲੇ ਜੰਗ ਲੜਦੀ ਹੈ ਕਿ ਨਹੀਂ ਲੱਗਦੀ ਹੈ। ਵੈਸੇ ਤਾਂ ਨਾ ਹੀ ਲੱਗੇ ਚੰਗੀ ਗੱਲ ਹੈ, ਬਾਕੀ ਦੇਖੋ ਸਰਕਾਰਾਂ ਕੀ ਕਰਦੀਆਂ ਨੇ। ਤੇ ਲਾਈਟ ਯਾਰ ਆ ਚੁੱਕੀ ਆ, ਅੱਧੇ ਘੰਟੇ ਦਾ ਬਲੈਕ ਆਊਟ ਸੀ, ਪਰ ਇੱਥੇ 40 ਮਿੰਟ ਦਾ ਬਲੈਕ ਆਊਟ ਲੱਗਾ ਹੈ। 40 ਮਿੰਟ ਬਾਅਦ ਲਾਈਟ ਆਈ ਆ ਤੇ ਲਾਈਟ ਆਉਂਦਿਆਂ ਹੀ ਘਰ 'ਚ ਫਿਰ ਡੇਲੀ ਸੋਪ ਲੱਗ ਗਿਆ ਹੈ ਪਰਨੀਤੀ। ਸਾਰਾ ਦਿਨ ਇਹੀ ਕੁਛ ਚੱਲਦਾ ਰਹਿੰਦਾ ਹੈ। ਨਹੀਂ ਤਾਂ ਜੰਨਤ ਵੇਖੋ ਕੀ ਕਰ ਰਹੀ ਆਹ ਦੇਖੋ।
जन्नत ज़ॉम्बी बन के दिखाओ पहले ज़ॉम्बी।
ਜਾਨੂ ਜ਼ੋਂਬੀ ਬਣ ਕੇ ਦਿਖਾ।
चाचू को, चाचू को,
ਜਾਨੂ नहीं, नीचे आके, नीचे आके, नीचे आ।
चाचू को डरा के आओ, ज़ॉम्बी बन के।
ये देखो ज़ॉम्बी, ज़ॉम्बी आ गया। ओए मैं दग गया, मैं दग गया।
ज़ॉम्बी बन गया।
जा फिर तो, फिर तो, फिर तो, फिर तो।
फिर बनो, फिर बनो।
इधर आ पाइए, आ पाइए। हाँ,
तुम लोगों को कुछ नहीं होगा।
तो डिनर हमने कर लिया है, अभी काफ़ी देर भी हो चुका है, अभी वीडियो भी एडिट करनी है। तो आज की वीडियो अगर आपको अच्छी लगी है तो वीडियो को लाइक करना, चैनल सब्सक्राइब करना। हम आपको अगली वीडियो मिलते हैं, तब तक के लिए बाय।